ਜਿਹੜਾ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਪੰਥ ਨੇ ਲਾਇਆ, ਸਾਡੇ ਲੰਗਰਾਂ ਵਾਲਿਆਂ ਨੇ ਲਾਇਆ, ਉਹਦਾ ਹਿਸਾਬ ਦੇਣ ਇਹ। ਉਹ ਕਿੱਥੇ ਗਿਆ? ਜਦ ਤੁਸੀਂ ਜਿੱਤੇ ਹੀ ਨਹੀਂ ਕੁਛ, ਤੁਸੀਂ MSP ਵੀ ਲਾਗੂ ਨਹੀਂ ਕਰਾਈ। MSP ਜਾਂ ਇਹਨਾਂ ਨੂੰ ਮਿਲਿਆ ਕੁਛ ਨਹੀਂ, ਜਸ਼ਨ ਕਾਹਦੇ ਮਨਾਏ?
ਕਹਿੰਦੇ ਸਰਕਾਰ ਨੇ ਰਿਟਰਨ ਚ ਨਹੀਂ ਦਿੱਤਾ ਇਹਨਾਂ ਨੂੰ।
ਕੁਛ ਵੀ ਨਹੀਂ ਹੈ ਇਹਨਾਂ ਕੋਲ, ਕੁਛ ਵੀ ਨਹੀਂ ਹੈ, ਬਿਲਕੁਲ ਨਹੀਂ। ਇਹ ਇਹ ਝੂਠ ਬੋਲੇ ਨੇ ਉਸ ਵੇਲੇ, ਸਾਡੇ ਕਹਿਣ ਦੇ ਬਾਵਜੂਦ ਬੋਲੇ। ਕਾਮਰੇਡਾਂ ਬਾਰੇ ਦੀਪ ਦੱਸ ਗਿਆ ਸੀ, ਇਹ ਕੁੱਤੇ ਦੇ ਹੱਡ ਨੇ ਸਾਰੇ। ਇਹਨਾਂ ਨੂੰ, Punjab ਨੂੰ, ਸਿੱਖ ਪੰਥ ਨੂੰ ਇਹਨਾਂ ਤੇ ਬਿਲਕੁਲ ਇਤਬਾਰ ਨਹੀਂ ਕਰਨਾ ਚਾਹੀਦਾ। ਮੂਹਰੇ ਹੋ ਕੇ ਦੀਪ ਸਿੱਧੂ ਦੀ ਅਗਵਾਈ ਹੇਠ ਲੜ ਰਹੇ ਸੀ ਅਸੀਂ ਯਾਰ, ਬਿਲਕੁਲ ਨਹੀਂ ਹੈਗਾ, ਨਹੀਂ ਹੈਗਾ।
ਇਸ ਵਾਰ ਪੰਥ ਹੈ ਨਹੀਂ ਨਾਲ।
ਜਿਹੜੀ ਇਹਨਾਂ ਨੇ ਗਲਤੀ ਕੀਤੀ ਹੈ ਉਹਦਾ ਖਿਆਮਜਾ ਭੁਗਤ ਰਹੇ ਨੇ। ਉਸ ਵੇਲੇ ਇਹਨਾਂ ਨੇ ਮੋਰਚਾ ਚੱਕ ਕੇ ਭੱਜੇ ਇਹ ਕਿ Punjab 'ਚ ਚੋਣਾਂ ਸੀਆਂ। ਰਾਜੇਵਾਲ ਵਰਗੇ ਜਿਹੜੇ ਕਦੇ ਪਿੰਡ ਦੇ ਮੈਂਬਰ ਪੰਚਾਇਤ ਨਹੀਂ ਬਣੇ, ਜਿਹੜਾ ਦੀਪ ਸਿੱਧੂ ਦੀ ਅਗਵਾਈ 'ਚ ਅਸੀਂ ਗਏ ਸੀ, ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਗਏ ਸੀ, ਐਤਕੀ ਸਾਡਾ ਤਾਂ ਸਾਡੀ ਤਾਂ ਕੋਈ ਇਹਨਾਂ ਨੂੰ ਸਪੋਰਟ ਨਹੀਂ ਹੈਗੀ। ਸਾਡਾ ਇਹਨਾਂ ਨਾਲ ਕੀ ਵਾਹ ਵਾਸਤਾ? ਅਸੀਂ Punjab ਦੇ ਖਾਲਸਾ ਰਾਜ ਦੀ ਗੱਲ ਕਰ ਰਹੇ ਹਾਂ, ਸਾਡਾ ਇਹਨਾਂ ਨਾਲ ਸੰਬੰਧ ਕੋਈ ਨਹੀਂ। MSP ਕੀ ਬੜੀ ਗੱਲ ਹੈ ਯਾਰ, ਉਸ ਵੇਲੇ ਲੈ ਕੇ ਆਉਂਦੇ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਰਾਜ ਕਰੇਗਾ ਖਾਲਸਾ ਦੀ ਗੱਲ ਕਰਦੇ ਹੋ, ਪਰ ਸਰਕਾਰ ਤਾਂ ਕਹਿੰਦੀ ਹੈ ਵੀ ਲੋਕਾਂ ਨੂੰ ਸਾਰੇ ਅਧਿਕਾਰ ਮਿਲਦੇ ਨੇ, ਫਿਰ ਇਹ ਗੱਲਾਂ ਬਾਰ-ਬਾਰ ਕਿਉਂ ਕਰਦੇ ਹੋ?
ਦੇਖੋ, ਜਿਹੜਾ ਸੱਚਾ ਸਿੱਖ ਹੈ, ਗੁਰੂ ਨੂੰ ਸਮਰਪਿਤ ਹੈ, ਠੀਕ ਆ, ਉਹ ਖਾਲਸਾ ਰਾਜ ਦੀ ਗੱਲ ਕਰੂਗਾ। ਅਸੀਂ ਸੱਠ ਸਾਲ ਖਾਲਸਾ ਰਾਜ ਮਾਣਿਆ ਹਨਾ, ਅਸੀਂ ਰਾਜ ਕੀਤਾ। ਉਸ ਖਾਲਸਾ ਰਾਜ ਦੀ ਗੱਲ ਕਰਨ ਨੂੰ ਸਾਨੂੰ ਕੌਣ ਰੋਕ ਸਕਦਾ ਹੈ? ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਬਾਦਸ਼ਾਹ ਸੀਗੇ ਸਿੱਖਾਂ ਦੇ, ਹਨਾ। ਇੰਡੀਅਨ ਸਟੇਟ ਕੋ ਤਾਂ ਹੋਰ ਕੋਈ ਰਾਜਾ ਹੀ ਹੈ ਨਹੀਂ, ਕੱਲਾ ਸ਼ੇਰੇ Punjab ਹੈ। ਇਸ ਲਈ ਖਾਲਸਾ ਰਾਜ ਦੀ ਗੱਲ ਕਰਨਾ ਹਰੇਕ ਸਿੱਖ ਦਾ ਫਰਜ਼ ਬਣਦਾ।
Delhi ਡਟੇ ਰਹੇ ਹੋ ਬੜਾ ਲੰਬਾ ਸਮਾਂ, ਕਿਵੇਂ ਦੇਖਦੇ ਹੋ ਵੀ ਦੁਬਾਰਾ ਹੁਣ ਜਾਣ ਦੀ ਨੌਬਤ ਆ ਚੁੱਕੀ ਹੈ MSP ਪਿੱਛੇ?
ਦੇਖੋ, ਬਹੁਤ ਵੱਡੀ ਬੱਜਰ ਗਲਤੀ ਕੀਤੀ ਆ ਉਸ ਵੇਲੇ ਕਿਸਾਨਾਂ ਨੇ। ਹੁਣ ਤਾਂ ਆਪਸ 'ਚ ਲੜ ਪਏ ਨਾ, ਉਸ ਵੇਲੇ ਆ ਡੱਲੇਵਾਲ ਵੀ ਵਿੱਚੇ ਸੀ। ਉਸ ਵੇਲੇ ਦੀਪ ਨੇ ਮੈਨੂੰ ਕਿਹਾ ਸੀ ਕਿ ਇਹਨਾਂ ਨੂੰ ਇੱਕ ਗੱਲ ਸਮਝਾਓ, ਮੋਰਚਾ ਨਾ ਚੱਕਣ। ਮੈਂ ਕਿਹਾ ਸੀ ਮੋਰਚਾ ਨਾ ਚੱਕੋ। ਇਹ ਕਹਿੰਦੇ ਸਰਕਾਰ ਕਹਿੰਦੀ ਹੈ ਪੰਤਾਲੀ ਪੰਤਾਲੀ ਦਿਨ ਦਾ ਪ੍ਰੋਸੈਸ ਹੈ ਜੇ ਅਸੀਂ ਲਿਖ ਕੇ ਦੇਣਾ। ਅਸੀਂ ਕਿਹਾ ਸੀ ਪੰਤਾਲੀ ਦਿਨ ਦੀ ਬਜਾਏ ਦੋ ਮਹੀਨੇ ਬੈਠੋ ਉਰੇ, ਸ਼ੁਕਰਾਨੇ ਦੇ ਪਾਠ ਕਰਾ ਕੇ ਨਗਾਰੇ ਵੱਜਦੇ ਜਾਵਾਂਗੇ। ਲੇਕਿਨ ਨਹੀਂ, ਉਸ ਵੇਲੇ ਇਹਨਾਂ ਨੇ ਬੱਜਰ ਗਲਤੀ ਕੀਤੀ ਹੈ, ਇਹਦੇ ਲਈ ਇਹ ਸਾਰੇ ਜ਼ਿੰਮੇਵਾਰ ਨੇ। ਡੱਲੇਵਾਲ ਅੱਜ ਚਾਹੇ ਕੁਛ ਕਹੀ ਜਾਵੇ, ਉਸ ਵੇਲੇ ਇਹ ਵੀ ਵਿੱਚ। ਜਦੋਂ ਨੌਜਵਾਨਾਂ ਨੂੰ ਛੱਬੀ ਜਨਵਰੀ ਨੂੰ ਇਹਨਾਂ ਨੇ ਕਿਹਾ ਵੀ ਇਹ ਸਾਡੇ ਨਹੀਂ, ਇਹ ਸਾਰੇ ਵਿੱਚ ਸੀਗੇ, ਅੱਜ ਇਹ ਡਰਾਮੇ ਕਰਦੇ ਨੇ। ਇਸ ਲਈ ਜਿਹੜੀ ਇਹਨਾਂ ਨੇ ਗਲਤੀ ਕੀਤੀ ਹੈ ਉਹਦਾ ਖਿਆਮਜਾ ਭੁਗਤ ਰਹੇ ਨੇ। ਉਸ ਵੇਲੇ ਇਹਨਾਂ ਨੇ ਮੋਰਚਾ ਚੱਕ ਕੇ ਭੱਜੇ ਇਹ ਕਿ Punjab 'ਚ ਚੋਣਾਂ ਸੀਆਂ। ਰਾਜੇਵਾਲ ਵਰਗੇ ਜਿਹੜੇ ਕਦੇ ਪਿੰਡ ਦੇ ਮੈਂਬਰ ਪੰਚਾਇਤ ਨਹੀਂ ਬਣੇ, ਇਹਨਾਂ ਨੇ ਮੁੱਖ ਮੰਤਰੀ ਦੀਆਂ ਫੀਲਿੰਗਾਂ ਲਈਆਂ ਤੇ ਅੱਜ ਉਹ ਖਿਆਮਜਾ ਭੁਗਤ ਰਹੇ ਨੇ, ਫੇਰ ਚੱਲ ਪਏ Delhi ਨੂੰ। ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਹਾਲੇ ਅਸੀਂ ਕੋਈ ਸਾਥ ਨਹੀਂ ਦੇ ਰਹੇ। ਐਵੇਂ ਮੈਂ ਝੂਠ ਬੋਲਦਾ, ਮੈਂ ਤਾਂ ਨਿੱਜੀ ਤੌਰ ਤੇ ਇਹਨਾਂ ਦਾ ਕੋਈ ਸਾਥ ਨਹੀਂ ਦੇ ਰਿਹਾ।
ਜਗਜੀਤ ਸਿੰਘ ਡੱਲੇਵਾਲ ਤਾਂ ਤੇਰਾਂ ਤਰੀਕ ਦੀ ਕੱਲ੍ਹ ਦੀ ਕਾਲ ਦੇ ਰਹੇ ਨੇ ਵੀ Delhi ਜਾਣਾ ਹੈ। ਰਾਜੇਵਾਲ ਸਾਹਿਬ ਹੁਣ ਉਗਰਾਹਾਂ ਹੁਣ ਉਹ ਤਾਂ ਕਹਿੰਦੇ ਵੀ ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਐਲਾਨ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ ਵੀ ਅਲੱਗ-ਅਲੱਗ ਲੱਗਦਾ ਵੀ ਦੋ ਪਾਰਟ ਹੋ ਚੁੱਕੀਆਂ ਪਾਰਟੀਆਂ?
ਇਹ ਪਹਿਲਾਂ ਹੀ ਅਲੱਗ-ਅਲੱਗ ਸੀਗੇ, ਬੱਤੀ ਚੌਂਤੀ ਬਣਾਈ ਫਿਰਦੇ ਨੇ।
ਇਹ ਕਾਮਰੇਡਾਂ ਬਾਰੇ ਦੀਪ ਦੱਸ ਗਿਆ ਸੀ, ਇਹ ਕੁੱਤੇ ਦੇ ਹੱਡ ਨੇ ਸਾਰੇ। ਇਹਨਾਂ ਨੂੰ, Punjab ਨੂੰ, ਸਿੱਖ ਪੰਥ ਨੂੰ ਇਹਨਾਂ ਤੇ ਬਿਲਕੁਲ ਇਤਬਾਰ ਨਹੀਂ ਕਰਨਾ ਚਾਹੀਦਾ। ਇਹ ਬਹੁਤ ਹੀ ਗਲਤ ਬੰਦੇ ਨੇ, ਇਹਨਾਂ ਨੇ ਬੰਦੇ ਮਰਾਉਣੇ ਨੇ Punjab 'ਚ। ਅਸੀਂ ਕਿਸੇ ਕੀਮਤ ਤੇ ਬੰਦੇ ਮਰਨ ਨਹੀਂ ਦੇਣੇ ਸਾਡੇ। ਅਸੀਂ ਆਪਣੇ ਬੰਦਿਆਂ ਦੇ ਨਾਲ, Punjab ਦੇ ਨਾਲ ਖੜਨਾ। ਇਹਨਾਂ ਕਾਮਰੇਡਾਂ ਨਾਲ ਸਾਡਾ ਸਿੱਖ ਪੰਥ ਦਾ ਕੋਈ ਵਾਹ ਵਾਸਤਾ ਨਹੀਂ।
Punjab ਦੇ ਬਾਰਡਰਾਂ ਤੇ ਜਿਹੜੀ ਬੀਐਸਐਫ ਲੱਗੀ, ਕਿਵੇਂ ਦੇਖਦੇ ਹੋ ਰਵੱਈਆ ਸਰਕਾਰ ਦਾ?
ਦੇਖੋ, ਸਰਕਾਰ ਨੇ ਪਿਛਲੀ ਵਾਰ ਵੀ ਲਾਈ ਤੀ, ਪਿਛਲੀ ਵਾਰ ਪੰਥ ਦੀ ਨਾਲ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਸੀ। ਪਤਾ ਤਾਂ ਐਤਕੀ ਉਹ ਲੱਗਣਾ ਨਾ, ਪਤਾ ਤਾਂ ਐਤਕੀ ਲੱਗਣਾ। ਪਿਛਲੀ ਵਾਰ ਤਾਂ ਪੰਥ ਮੂਹਰੇ ਹੋ ਕੇ ਦੀਪ ਸਿੱਧੂ ਦੀ ਅਗਵਾਈ ਹੇਠ ਲੜ ਰਹੇ ਸੀ ਅਸੀਂ ਯਾਰ।
ਇਸ ਵਾਰ ਪੰਥ ਹੈ ਨਹੀਂ ਨਾਲ।
ਬਿਲਕੁਲ ਨਹੀਂ ਹੈਗਾ, ਬਿਲਕੁਲ ਨਹੀਂ। ਅਸੀਂ ਤਾਂ ਬਿਲਕੁਲ ਵੀ ਨਹੀਂ। ਜਿੰਨੇ ਗਰਮ ਖਿਆਲੀ ਨੇ, ਹਾਲੇ ਤੱਕ ਇਹਨਾਂ ਦੇ ਨਾਲ ਨਹੀਂ ਕੋਈ ਵੀ। ਹਾਲੇ ਇਹ ਕਰਨ ਹੁਣ ਕੀ ਕਰਦੇ ਨੇ? ਪਿਛਲੀ ਵਾਰ ਇੱਕ ਵੀ ਇਹਨਾਂ ਨੇ ਬੈਰੀਕੇਡ ਨਹੀਂ ਤੋੜਿਆ। ਜਿੰਨੇ ਨੌਜਵਾਨ ਦੀਪ ਦੇ ਨਾਲ ਤੀ, ਜਿੰਨੇ ਸੰਤਾਂ ਦੇ ਸਮਰਥਕ ਦੀ ਸਮਰਥਕ ਦੀ, ਉਹਨਾਂ ਸਾਰਿਆਂ ਨੇ ਬੈਰੀਕੇਡ ਤੋੜੇ, ਉਹਨਾਂ ਨੇ ਪੁਲਿਸ ਦੀਆਂ ਭਾਜੜਾਂ ਪਵਾਈਆਂ। ਹੁਣ ਇਹਨਾਂ ਨੂੰ ਲੱਗ ਜੂਗਾ ਪਤਾ ਇਹ ਕਿੰਨੇ ਕੁ ਜੋਗੇ ਨੇ। ਜਿੱਥੇ ਇਹਨਾਂ ਨੂੰ ਰੋਕਦਾ ਤਾਂ ਪਿਛਲੀ ਵਾਰ ਵੀ ਯਾਰ, ਪਿਛਲੀ ਵਾਰ Delhi ਖਾਲਸਾ ਪੰਥ ਲੈ ਕੇ ਗਿਆ, ਦੀਪ ਸਿੱਧੂ ਲੈ ਕੇ ਗਿਆ। ਇਸ ਕਰਕੇ ਜਿਹੜਾ ਦੀਪ ਸਿੱਧੂ ਦੀ ਅਗਵਾਈ 'ਚ ਅਸੀਂ ਗਏ ਸੀ, ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਗਏ ਸੀ। ਐਤਕੀ ਸਾਡਾ ਤਾਂ ਸਾਡੀ ਤਾਂ ਕੋਈ ਇਹਨਾਂ ਨੂੰ ਸਪੋਰਟ ਨਹੀਂ ਹੈਗੀ। ਕੀ ਵਾਹ ਵਾਸਤਾ? ਅਸੀਂ Punjab ਦੇ ਖਾਲਸਾ ਰਾਜ ਦੀ ਗੱਲ ਕਰ ਰਹੇ ਹਾਂ, ਸਾਡਾ ਇਹਨਾਂ ਨਾਲ ਸੰਬੰਧ ਕੋਈ ਨਹੀਂ। MSP ਕੀ ਬੜੀ ਗੱਲ ਹੈ ਯਾਰ, ਉਸ ਵੇਲੇ ਲੈ ਕੇ ਆਉਂਦੇ। ਜੇ MSP ਜਾਂ ਇਹਨਾਂ ਨੂੰ ਮਿਲਿਆ ਕੁਛ ਨਹੀਂ, ਜਸ਼ਨ ਕਾਹਦੇ ਮਨਾਏ?
ਕਹਿੰਦੇ ਸਰਕਾਰ ਨੇ ਰਿਟਨ ਚ ਨਹੀਂ ਦਿੱਤਾ ਇਹਨਾਂ ਨੂੰ।
ਕੁਛ ਵੀ ਨਹੀਂ ਹੈ ਇਹਨਾਂ ਕੋਲ, ਕੁਛ ਵੀ ਬਿਲਕੁਲ ਨਹੀਂ। ਇਹ ਇਹ ਝੂਠ ਬੋਲੇ ਨੇ ਉਸ ਵੇਲੇ, ਸਾਡੇ ਕਹਿਣ ਦੇ ਬਾਵਜੂਦ ਬੋਲੇ ਨੇ। ਔਰ ਇਹ ਜਸ਼ਨ ਕਾਹਦੇ ਮਨਾਏ? ਜਿਹੜਾ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਪੰਥ ਨੇ ਲਾਇਆ, ਸਾਡੇ ਲੰਗਰਾਂ ਵਾਲਿਆਂ ਨੇ ਲਾਇਆ, ਉਹਦਾ ਹਿਸਾਬ ਉਹ ਕਿੱਥੇ ਗਿਆ? ਜਦ ਤੁਸੀਂ ਜਿੱਤੇ ਹੀ ਨਹੀਂ ਕੁਛ, ਤੁਸੀਂ MSP ਵੀ ਲਾਗੂ ਨਹੀਂ ਕਰਾਈ। ਆ ਬੂਟਾ ਸਿੰਘ ਉਹਦੀ ਬੁਰਜ ਦੀ ਖੱਲ ਨਹੀਂ ਦੇੜੀ ਉਹਨੇ, ਮੱਕੜ ਨੇ ਮੱਕੜ ਨੇ ਉਹਦੀ ਖੱਲ ਦੇੜਤੀ, ਇੱਕ ਇੰਟਰਵਿਊ 'ਚ ਮੈਂ ਦੇਖੀ ਹੈ। ਇਸ ਵਾਸਤੇ ਤੁਹਾਨੂੰ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਹੁਣ ਇਹਨਾਂ ਨੂੰ ਪੁੱਛੋ ਵੀ ਜਸ਼ਨ ਕਾਹਦੇ ਮਨਾਏ ਤੀ? ਜਦ ਦੀਪ ਸਿੱਧੂ ਔਰ ਮੈਂ ਖੁਦ ਇਹਨਾਂ ਨੂੰ ਕਿਹਾ ਤੀ ਕਿ ਮੋਰਚਾ ਨਾ ਚੱਕੋ, ਹੁਣ ਕਾਹਦੀ ਫੇਰ ਇਹਨਾਂ ਦੇ ਬਹੁਤਿਆਂ ਦੇ ਪੀਪਿਆਂ ਚੋਂ ਆਟਾ ਮੁੱਕ ਗਿਆ ਤਾਂ ਸੰਘਰਸ਼ ਬਾਰ-ਬਾਰ ਛੇੜਦੇ ਨੇ।
ਸਵਾਲ
ਇਸ ਲਈ ਖਾਲਸਾ ਪੰਥ ਔਰ ਖਾਸ ਕਰਕੇ ਵਿਦੇਸ਼ੀ ਸਿੱਖਾਂ ਨੂੰ ਮੈਂ ਬੇਨਤੀ ਕਰੂੰਗਾ,
ਸਵਾਲ ਇਹੀ ਹੈ ਵੀ ਜਦੋਂ ਕਹਿੰਦੇ ਵੀ Delhi ਮੋਰਚਾ ਫਤਿਹ ਹੋ ਗਿਆ, ਜਦੋਂ ਫੁੱਲਾਂ ਦੇ ਨਾਲ Punjab ਦੇ ਵਿੱਚ, Haryana ਦੇ ਵਿੱਚ ਸਵਾਗਤ ਕੀਤਾ ਗਿਆ, ਫਿਰ ਦੁਬਾਰਾ ਕਿਉਂ ਜਾਣ ਦੀ ਲੋੜ ਪੈ ਗਈ? ਮੰਗਾਂ ਉਹੀ ਨੇ ਦੁਬਾਰਾ।
ਇਹ ਗੁਰੂ ਨੂੰ ਸਮਰਪਿਤ ਨਹੀਂ, Punjab ਨੂੰ ਸਮਰਪਿਤ ਨਹੀਂ, ਇਹ ਝੂਠ ਦਾ ਪਲੰਦਾ ਇਹਨਾਂ ਦਾ ਸਾਰਾ ਕੁਝ, ਔਰ ਇਹ ਬਿਜ਼ਨਸਮੈਨ ਨੇ।